ਇਹਦੇ ਤੋਂ ਪਹਿਲੀ ਗੱਲ ਤਾਂ ਉਹ ਦੱਸ ਦੇਣ ਵੀ ਇਹਨਾਂ ਦੇ ਕੋਲ ਕਿਹੜਾ ਮਾਡਲ ਹੈਗਾ। ਦੂਸਰਾ, 1999 ਦੇ ਵਿੱਚ ਅਸੀਂ ਆਪਣੇ ਪਿੰਡ ਵਿੱਚ ਸੀਵਰੇਜ ਸਿਸਟਮ ਪਾ ਕੇ ਪਾਣੀ ਟਰੀਟ ਕਰਕੇ ਖੇਤੀ ਨੂੰ ਲਾ ਰਹੇ ਹਾਂ। ਸਾਡੇ ਪਿੰਡ ਜਿਹੜਾ ਹੈਗਾ ਉੱਤਰਾਖੰਡ ਤੋਂ ਲੈ ਕੇ ਪੱਛਮੀ ਬੰਗਾਲ ਤੱਕ ਗੰਗਾ ਦੇ ਉੱਤੇ ਜਿਹੜਾ ਹੈਗਾ ਉਹਨਾਂ ਦੇ ਪਿੰਡਾਂ ਦੇ ਉੱਤੇ ਸੀਚੇਵਾਲ ਮਾਡਲ ਉਹ ਦੇਖ ਕੇ ਗਏ ਆ। ਸੋ ਜਿਨ੍ਹਾਂ ਨੇ ਇਹਨਾਂ ਦੇ ਆਪ ਜਿਹੜੇ ਹੈਗੇ ਆ, ਆਪ ਇਹਨਾਂ ਨੇ ਪਿੰਡਾਂ ਦੇ ਵਿੱਚ ਉਹ ਜਿਹੜਾ ਸੀਚੇਵਾਲ ਮਾਡਲ ਸ਼ੁਰੂ ਕਰਵਾਇਆ। ਬਾਕੀ ਕਿਸੇ ਨੂੰ ਪਸੰਦ ਆ ਕਿ ਨਹੀਂ ਪਸੰਦ ਆ ਜਾਂ ਟੈਕਨੀਕਲੀ ਆ, ਪਰ ਜੋ ਕੁਝ ਜਿਹੜਾ ਹੈਗਾ ਹਜੇ ਤੱਕ ਕਿਸੇ ਦੇ ਕੋਲ ਵੀ ਹੋਰ ਕੋਈ ਮਾਡਲ ਨਹੀਂਗਾ। ਜਿਹੜਾ ਮਾਡਲ ਜਿਹਨੂੰ ਥਾਪਰ ਮਾਡਲ ਕਹਿੰਦੇ, ਉਹ ਸੀਚੇਵਾਲ ਮਾਡਲ ਹੀ ਆ। ਅਸੀਂ 1999 ਚ ਆਪਣੇ ਪਿੰਡ ਦਾ ਪਾਣੀ ਟਰੀਟ ਕਰਕੇ ਖੇਤੀ ਨੂੰ ਲਾਉਣ ਲਈ ਲਾਇਆ ਸੀ। ਬਾਜਵਾ ਸਾਹਿਬ ਨੂੰ ਨਹੀਂ ਪਸੰਦ ਆਉਂਦਾ ਤਾਂ ਉਹਦੀ ਮਰਜ਼ੀ ਆ। ਅਸੀਂ ਕਿਸੇ ਨੂੰ
ਕਹਿੰਦੇ ਤੁਹਾਡਾ ਪਾਣੀ ਜਿਹੜਾ ਤੁਸੀਂ ਸਾਫ਼ ਕੀਤਾ ਕਹਿੰਦੇ ਹੋ, ਉਹਨੂੰ ਪੀ ਕੇ ਮੁੱਖ ਮੰਤਰੀ ਬਿਮਾਰ ਪੈ ਗਏ।
ਨਹੀਂ, ਉਹ ਤਾਂ ਵੇਈਂ ਦਾ ਪਾਣੀ ਅਸੀਂ ਤਾਂ ਹੁਣ ਵੀ ਉੱਥੋਂ ਪੀਂਦੇ ਆ। ਮੁੱਖ ਮੰਤਰੀ ਸਾਹਿਬ ਨੂੰ ਕੀ ਤਕਲੀਫ ਆ, ਉਹ ਤਾਂ ਉਹ ਜਵਾਬ ਦੱਸ ਸਕਦੇ ਕਿ ਕਿਉਂ ਕਿਉਂ ਉਹਨਾਂ ਨੂੰ ਉਹ ਇੱਕ ਹੈ ਜਾਂ ਕੋਈ ਉਹਨਾਂ ਨੂੰ ਹੋਰ ਤਕਲੀਫ ਆ, ਉਹਦੇ ਵਾਸਤੇ ਤਾਂ ਅਸੀਂ ਉਹਦੇ ਤੇ ਕਰ ਨਹੀਂ ਸਕਦੇ। ਅਸੀਂ ਤੁਹਾਨੂੰ ਸਾਹਮਣੇ ਹੁਣ ਵੀ ਪੀ ਕੇ ਦਿਖਾ ਦਿੰਦੇ ਆ, ਕੱਲ ਨੂੰ ਪੀ ਕੇ ਦਿਖਾ ਦਿੰਦੇ ਹਾਂ, ਜਦੋਂ ਮਰਜ਼ੀ ਤੁਸੀਂ ਪ੍ਰੈਸ ਆ ਜਾਵੇ, ਸਾਰੀ ਸੰਗਤ ਉਹ 'ਚ ਇਸ਼ਨਾਨ ਕਰਨੀ। ਜੇ ਕਿਸੇ ਨੂੰ ਉਹ ਨਹੀਂ ਚੰਗਾ ਲੱਗਦਾ ਤਾਂ ਉਹਦੀ ਮਰਜ਼ੀ ਹੈ। ਜਿਹਨੂੰ ਸੀਚੇਵਾਲ ਮਾਡਲ ਨਹੀਂ ਚੰਗਾ ਲੱਗਦਾ, ਉਹ ਆਪਣੇ ਪਿੰਡ ਦੇ ਨਾਮ ਬਣਾਵੇ ਆਪਣੇ ਪਿੰਡ ਜਿਹੜਾ ਹੈਗਾ। ਪਰ ਸਾਡਾ ਕਿਹੜਾ, ਅਸੀਂ ਕਿਹੜਾ ਕਿਸੇ ਦੇ ਉੱਤੇ ਉਹ ਜਿਹੜਾ ਹੈਗਾ ਲਾਜ਼ਮੀ ਉਹਨੂੰ ਕੀਤਾ ਹੋਇਆ।
ਤੁਹਾਨੂੰ ਲੱਗਦਾ ਕਿ ਪਾਣੀ ਨੂੰ ਲੈ ਕੇ ਸਿਆਸਤ ਨਹੀਂ ਹੋਣੀ ਚਾਹੀਦੀ, ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ?
ਨਹੀਂ, ਇਹ ਤਾਂ ਸਾਰਿਆਂ ਦੇ ਹੈਗਾ, ਕਿਉਂਕਿ ਅਸੀਂ ਕੋਈ ਰਾਜਨੀਤਿਕ ਲੋਕ ਨਹੀਂਗੇ, ਨਾ ਸਾਡਾ ਕੋਈ ਰਾਜਨੀਤੀ ਨਾਲ ਇਹੋ ਜਿਹਾ ਜਿਹੜਾ ਹੈਗਾ। ਹੁਣ ਤੱਕ ਅਸੀਂ ਕਿਸੇ ਵੀ ਗੱਲ ਦੇ ਉੱਤੇ ਅਸੀਂ ਨਾ ਤੁਸੀਂ ਵੀ ਕੁਐਸਚਨ ਕਰਦੇ ਆ, ਕਦੇ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਸਾਡਾ ਮਕਸਦ ਹੈ ਤੇ ਹਵਾ, ਪਾਣੀ, ਧਰਤੀ ਬਚਣੇ ਚਾਹੀਦੇ ਆ। ਜਿੰਨੀ ਕੁ ਕੋਸ਼ਿਸ਼ ਕੀਤੀ ਹੈ ਗੁਰੂ ਨੇ ਕਰਵਾਈ ਹੈ, ਅਸੀਂ ਉਹ ਤੇ ਕਰ ਰਹੇ ਆ। ਬਾਕੀ ਉਹ ਕਿਸੇ ਨੂੰ ਚੰਗਾ ਲੱਗਦਾ ਮਾਂ, ਕਿਸੇ ਨੂੰ ਬਾਈ ਬਾਦੀ ਆ ਤੇ ਕਿਸੇ ਨੂੰ ਉਹ ਛੱਡ ਪੈਂਦੇ ਆ, ਉਹ ਤਾਂ ਉਹ ਜਿਹੜਾ ਖਾਣ ਵਾਲਾ ਉਹਦੇ ਤੇ ਨਿਰਭਰ ਕਰਦੇ ਆ। ਪਰ ਜੋ ਕੁਛ ਅਸੀਂ 1999 ਚ ਆਪਣੇ ਪਿੰਡ ਵਿੱਚ ਬਣਾਇਆ, ਹਜੇ ਤੱਕ ਸਕਸੈਸਫੁਲ ਚੱਲ ਰਿਹਾ। ਤਲਵੰਡੀ ਮਾਧੋ ਚੱਲ ਰਿਹਾ, ਵੱਖ ਵੱਖ 250 ਪਿੰਡਾਂ ਦੇ ਵਿੱਚੋਂ ਚੱਲ ਰਿਹਾ। ਪਿਛਲੀ ਇਹਨਾਂ ਦੀ ਸਰਕਾਰ ਨੇ ਪਤਾ ਨਹੀਂ ਉਹ ਕਿੰਨੇ ਪਿੰਡਾਂ ਦੇ ਵਿੱਚ ਕਰਵਾਇਆ। ਜੇ ਨਹੀਂ ਸਕਸੈਸਫੁਲ ਸੀਗਾ ਤੇ ਇਹਨਾਂ ਨੇ ਕਰਵਾਇਆ ਕਿਉਂ? ਸੋ ਇਹ ਵੀ ਜਵਾਬ ਦੇਣ ਕਿ ਜਿਹੜਾ ਉਹ ਮਾਡਲ ਤੁਸੀਂ ਉਹ ਬਣਾ ਰਿਹਾ ਹੁਣ ਤੱਕ, ਉਹ ਕਿਹੜਾ ਮਾਡਲ ਸੀਗਾ? ਉਹ ਸੀਚੇਵਾਲ ਮਾਡਲ ਹੀ ਸੀਗਾ, ਕਿਉਂ ਬਣਾਇਆ? ਜੇ ਤੁਹਾਨੂੰ ਹੁਣ ਹੁਣ ਲੱਗਦਾ ਕਿ ਮਾੜਾ, ਉਦੋਂ ਕਿੱਦਾਂ ਚੰਗਾ ਹੋ ਗਿਆ?